ਨੇ ਇੱਕ ਦਿਨ ਦੇ ਵਿੱਚ ਬੱਚਿਆਂ ਨੂੰ ਇਹ ਗੀਤ ਤਿਆਰ ਕਰਵਾਏ। ਬਹੁਤ ਧੰਨਵਾਦੀ ਹਾਂ ਸਰ ਜੀ ਦਾ ਤੇ ਬੱਚਿਆਂ ਦਾ ਵੀ। ਤੇ ਮੇਰੀ ਰਚਨਾ ਹੈ ਉੱਡਦੀ ਜਾਵਾਂ। ਜੀ ਕਰਦਾ ਮੈਂ ਉੱਡਦੀ ਜਾਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ, ਪਿਆਰ ਦੀ ਖੁਸ਼ਬੂ ਫੈਲਾਵਾਂ। ਆਜ਼ਾਦੀ ਦਾ ਸਕੂਨ ਜਿਹਾ ਆਵੇ, ਆਜ਼ਾਦੀ ਦਾ ਸਕੂਨ ਜਿਹਾ ਆਵੇ, ਬੰਦਸ਼ਾਂ ਤੋਂ ਵੀ ਰਾਹਤ ਦਿਲਾਵੇ, ਆਸਮਾਨ ਤੇ ਉਡਾਰੀ ਲਾਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ। ਕੋਇਲ ਵਾਂਗ ਹੋਵੇ ਮਿੱਠੀ ਬੋਲੀ, ਕੋਇਲ ਵਾਂਗ ਹੋਵੇ ਮਿੱਠੀ ਬੋਲੀ, ਮੂੰਹ ਵਿੱਚ ਜਿਵੇਂ ਮਿਸ਼ਰੀ ਘੋਲੀ, ਸੋਹਣਾ ਜਿਹਾ ਗੀਤ ਸੁਣਾਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ। ਪੰਛੀਆਂ ਤਰ੍ਹਾਂ ਮਿਲ ਜੁਲ ਰਹਾਂ, ਪੰਛੀਆਂ ਤਰ੍ਹਾਂ ਮਿਲ ਜੁਲ ਰਹਾਂ, ਨਾ ਕਿਸੇ ਨੂੰ ਬੁਰਾ ਕਹਾਂ, ਮਾਇਆ ਦੀ ਲਪੇਟ 'ਚ ਨਾ ਆਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ। ਪਿੰਜਰੇ ਵਿੱਚ ਨਾ ਪੰਛੀ ਰੱਖੋ, ਪਿੰਜਰੇ ਵਿੱਚ ਨਾ ਪੰਛੀ ਰੱਖੋ, ਲਾਲਚ ਨਾ ਰਹੇ ਕਿਸੇ ਵੀ ਪੱਖੋਂ, ਮਾਇਆ ਦੀ ਲਪੇਟ 'ਚ ਨਾ ਆਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ, ਕੁਦਰਤ ਨਾਲ ਪਿਆਰ ਵਧਾਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ। ਚੰਦ ਨੂੰ ਮਿਲਣਾ ਜੱਸੀ ਲੋਚੇ, ਚੰਦ ਨੂੰ ਮਿਲਣਾ ਜੱਸੀ ਲੋਚੇ, ਨਿਮਰਤਾ ਉਸ ਤੋਂ ਲੈਣੀ ਸੋਚੇ, ਦਿਲਾਂ ਵਿੱਚੋਂ ਦੂਰੀਆਂ ਮਿਟਾਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ, ਪਿਆਰ ਦੀ ਖੁਸ਼ਬੂ ਫੈਲਾਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ, ਜੀ ਕਰਦਾ ਮੈਂ ਉੱਡਦੀ ਜਾਵਾਂ।